ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦਾ? ਠੀਕ ਠਾਕ ਆ? ਦੀਵਾਲੀ ਆ ਗਈ ਨੇ ਤੇ ਦੀਵਾਲੀ ਦਾ ਧਮਾਕਾ ਤੁਹਾਡੇ ਸਾਹਮਣੇ ਤੁਹਾਡੇ ਨਾਲ ਪੇਸ਼ ਕਰਨ ਲੱਗਾ ਵਾਂ। ਦੋ ਦਿਨ ਰਹਿ ਗਏ ਨੇ ਦੀਵਾਲੀ ਦੇ ਵਿੱਚ, ਕੱਲ ਦਾ ਦਿਨ ਹੀ ਆ ਦੀਵਾਲੀ 'ਚ, ਤੇ ਵੈਰਾਈਟੀ ਤੁਹਾਡੇ ਨਾਲ ਮੈਂ ਕਰਾਉਣ ਲੱਗਾ ਵਾਂ ਸਾਂਝੀ। ਆਜੋ, ਨਾਲੇ ਤੁਹਾਨੂੰ ਮਿਲਾਉਣਾ ਵਾਂ ਪੰਕਜ ਭਾਜੀ ਦੇ ਨਾਲ, ਜਿਨ੍ਹਾਂ ਦੇ ਕੋਲੋਂ ਤੁਸੀਂ ਲੈ ਕੇ ਜਾਣੀ ਆ। ਆਓ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਨੇ ਤੁਹਾਡੇ?
ਹੈਲੋ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਹੈਪੀ ਦੀਵਾਲੀ ਸਭ ਨੂੰ।
ਤੇ ਭਾਜੀ, ਕਿਹੜੀ ਕਿਹੜੀ ਚੀਜ਼ ਰੱਖੀ ਆ ਤੁਸੀਂ, ਦਿਖਾ ਦਿਓ ਮੇਰੇ ਭਰਾਵਾਂ ਨੂੰ ਇੱਕ ਵਾਰ।
ਭਾਜੀ, ਫੁੱਲ ਝੜੀ, ਫੈਂਸੀ ਫੁੱਲ ਝੜੀ ਹੈਗੀ ਆ ਸੁਪਰਮੈਨ ਵਾਲੀ, ਨਾਰਮਲ ਫੁੱਲ ਝੜੀ ਹੈਗੀ ਆ। ਉਸ ਤੋਂ ਬਾਅਦ
ਲੈ ਵੀ ਨਾਰਮਲ ਫੁੱਲ ਝੜੀ ਨੇ ਆ, ਫੈਂਸੀ ਫੁੱਲ ਝੜੀ ਨੇ ਆ, ਦਿਖਾਓ ਇਹਨਾਂ ਨੂੰ। ਆ ਸੁਪਰਮੈਨ ਵਾਲੀ, ਥੋਰ ਵਾਲੀ, ਸਾਰੇ ਹੀ ਆ ਇਹਦੇ ਵਿੱਚ ਕਰੈਕਟਰ।
ਸੁਪਰਮੈਨ ਵਾਲੀ ਹੈ। ਇਸ ਤੋਂ ਬਾਅਦ ਹੈ ਸਭ ਤੋਂ ਬੜੀ ਸਭ ਤੋਂ ਬੜੀ ਫੁੱਲ ਝੜੀ,
ਲਓ ਜੀ, ਆ ਚੈੱਕ ਕਰੋ ਕਿੱਡੀ ਤਗੜੀ ਫੁੱਲ ਝੜੀ ਆ, ਹੱਥ 'ਚ ਵੀ ਨਹੀਂ ਆਉਂਦੀ ਆ ਇਹ ਤਾਂ।
ਅੱਧੇ ਬੰਦੇ ਦੀ ਏਡੀ ਫੁੱਲ ਝੜੀ ਹੈ ਜੀ।
ਇਹ ਤਾਂ ਹੱਥ 'ਚ ਫੜਿਆ ਵੀ ਏਦਾਂ ਲੱਗਣਾ ਜਿੱਦਾਂ ਡੰਡਾ ਫੜਿਆ ਵਾ।
ਇਹ ਸਭ ਫੁੱਲ ਝੜੀ ਫੈਂਸੀ ਫੁੱਲ ਝੜੀ
ਆ ਸਾਰੀਆਂ ਫੁੱਲ ਝੜੀਆਂ ਜੀ ਫੈਂਸੀ ਆ, ਕਰੋ ਚੈੱਕ। ਤੇ ਆਹ ਕੀ ਨੇ ਭਾਜੀ, ਆ ਟੂਬ ਜੀ?
ਭਾਜੀ, ਇਹ ਇਹ ਹੱਥ ਤੇ ਚੱਲੂਗਾ ਸ਼ਾਟ, ਇੱਕ ਵਾਰੀ ਸ਼ਾਟ ਚੱਲ ਗਿਆ, ਇੱਕ ਘੰਟਾ ਚੱਲਦਾ ਰਹੂਗਾ। ਦੋ ਸੌ ਅਠਾਸੀ ਸ਼ਾਟ ਹੈ, ਤੁਹਾਡਾ ਹੱਥ ਥੱਕ ਜੂਗਾ, ਸ਼ਾਟ ਨਹੀਂ ਖਤਮ ਹੋਣੇ।
ਲਓ ਚੈੱਕ ਕਰੋ ਭਰਾ, ਦੋ ਸੌ ਅਠਾਸੀ ਸ਼ਾਟ ਨੇ ਇਹਦੇ 'ਚ, ਤੇ ਇਹਦੇ ਮੇਰੇ ਹਿਸਾਬ ਨਾਲ ਬਾਂਹ ਥਕਾ ਦੂਗਾ ਤੁਹਾਡੀ, ਬਾਂਹ ਪੂਰੀ ਥੱਕ ਜਾਣੀ ਆ, ਸ਼ਾਟ ਨਹੀਂ ਥੱਕਣੇ।
ਦੋ ਸੌ ਅਠਾਸੀ ਸ਼ਾਟ ਹੈ। ਇਸ ਤੋਂ ਇਲਾਵਾ
ਠੀਕ ਆ। ਤੇ ਇਹ ਤੋਂ ਇਲਾਵਾ ਬੱਚਿਆਂ ਵਾਸਤੇ ਆ ਵੇਖੋ ਕਿੰਨੀ ਵਧੀਆ ਫੈਂਸੀ ਆਈਟਮ।
ਪੈਨਸਿਲ ਸ਼ਾਟ ਹੈ, ਪੈਨਸਿਲ ਹੈ, ਬਾਰਬੀ ਪੈਨਸਿਲ ਹੈ ਭਾਜੀ, ਫੈਂਸੀ ਬੱਚਿਆਂ ਦੇ ਹੱਥ ਤੇ ਚਲਾਉਣ ਲਈ।
ਕਰੀ ਜਾਓ ਚੈੱਕ ਕੀ ਕੀ ਆ, ਮੈਂ ਤੁਹਾਨੂੰ ਦਿਖਾਈ ਜਾਨਾ ਵਾ। ਤੇ ਇਹ ਤੁਸੀਂ ਆਉਣਾ ਕਿੱਥੇ ਆ?
ਛੋਟੀ
ਇਸੇ ਭਾਜੀ ਕੋ ਆਉਣਾ ਵਾ, ਪੰਕਜ ਭਾਜੀ ਕੋਈ। ਆ ਦੇ ਆ ਫੋਨ ਦੇ ਮੈਨੂੰ ਇੱਕ ਵਾਰੀ। ਆ ਦੇਖੋ, ਚੈੱਕ ਕਰੀ ਜਾਓ ਸਾਰੇ।
ਭਾਜੀ ਲਈ ਆਏ ਭਾਈ।
ਆ ਮੈਂ ਤੁਹਾਨੂੰ ਕਰਾਈ ਜਾਂਦਾ ਵਾ ਚੈੱਕ। ਇੱਕ ਵਾਰੀ ਸਾਰਿਆਂ ਤੇ ਨਿਗਾਹ ਮਾਰਨਾ ਵਾ ਤੁਹਾਡੀ, ਤੇ ਤੁਸੀਂ ਆਓ, welcome ਸਾਰੇ ਭਰਾਵਾਂ ਦਾ।
ਆ ਮਿੱਟੀ ਮਿੱਟੀ ਵਾਲੇ ਅਨਾਰ,
ਆ ਮਿੱਟੀ ਵਾਲੇ ਅਨਾਰ ਆ ਵੇਖੋ,
ਕਲਰਫੁਲ ਅਨਾਰ ਹੈ।
ਕਲਰਫੁਲ ਅਨਾਰ, ਹਰ ਇੱਕ ਵੈਰਾਈਟੀ ਤੁਹਾਨੂੰ ਇੱਥੇ ਮਿਲ ਜੇਗੀ।
ਔਰ ਦੀਵਾਲੀ ਦਾ ਸਭ ਤੋਂ ਤਗੜਾ ਧਮਾਕਾ।
ਆ ਲੈ ਵੀ ਏਡਾ ਤਗੜਾ ਬੰਬੂ ਆ ਨਾ, ਜੇ ਕੋਈ ਘਰੇ ਜਾਂ ਗਵੰਡੀ ਲੜਦਾ ਵਾ, ਉਹਦੇ ਘਰ ਦੇ ਲਾਗੇ ਚਲਾ ਦੋ, ਮਜ਼ਾ ਆ ਜਾਊ ਤੁਹਾਨੂੰ ਚਲਾਉਣ ਦਾ। ਐਡਾ ਤਗੜਾ ਬੰਬ ਆ ਇਹ।
ਇਸ ਤੋਂ ਬਾਅਦ ਸ਼ਾਟ ਨੇ ਜੀ,
ਆ ਸ਼ਾਟ ਵੇਖੋ ਕਿੰਨੇ ਪਿਆਰੇ ਪਿਆਰੇ ਨੇ।
ਸਵਾਮੀ ਦੇ ਸ਼ਾਟ ਨੇ, ਸਿੰਗਲ ਸ਼ਾਟ ਹੈ,
ਆ ਸਿੰਗਲ ਸ਼ਾਟ ਹਰ ਇੱਕ ਚੀਜ਼ ਵਿੱਚ ਤੁਹਾਨੂੰ ਮਿਲ ਜਾਊਗੀ।
ਸ਼ਾਟ ਹੈ
ਆ ਮੈਂ ਤੁਹਾਨੂੰ ਦਿਖਾਉਣਾ ਇੱਕ ਹੋਰ।
ਸਿੰਗਲ
ਲੈ ਵੀ ਆ ਵੀ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਵੀ ਸਾਰੇ ਸ਼ਾਟ ਨੇ, ਕੋਈ ਪੱਚੀ ਦਾ, ਕੋਈ ਤੀਹ ਦਾ, ਕੋਈ ਚਾਲੀ ਦਾ, ਸੱਠ ਸੱਠ ਤੱਕ ਵੀ ਆ।
ਸੱਤ
ਆ ਸਾਰੇ ਦੇਖੋ ਵੈਰਾਈਟੀ ਲੱਗੀ। ਤੇ ਜਿਹੜੀਆਂ ਚੀਕਾਂ ਮਾਰਦੀਆਂ ਨੇ ਛੁਰਲੀਆਂ, ਉਹ ਵੀ ਹੈਗੀਆਂ ਵਾ, ਉਹ ਨਾ ਭੁੱਲ ਜਿਓ।
ਆਸਾਨਾ ਲੋ। ਰਾਵਣ ਬੰਬ ਵੀ ਹੈਗਾ,
ਆਹ ਰਾਵਣ ਬੰਬ ਵੀ ਹੈਗਾ, ਜੇ ਤੁਸੀਂ ਰਾਵਣ ਵਾਲਾ ਬੰਬ ਚਾਹੀਦਾ ਨਾ ਤੁਹਾਨੂੰ।
ਨੋਟਾਂ ਵਾਲਾ ਪਟਾਕਾ ਦੇਗਾ, ਇੱਕ ਵਾਰੀ ਚੱਲਿਆ ਤੇ ਨੋਟ ਹੀ ਨੋਟ ਹੋ ਜਾਣਗੇ ਘਰ ਦੇ ਬਾਹਰ।
ਆ ਇਹ ਪਟਾਕੇ ਦਾ ਕੀ ਨਾਂ, ਕੀ ਨਾਂ ਪਟਾਕੇ ਦਾ?
ਇੱਕ ਇਹ ਮਨੀ ਰੇਨ ਹੈ, ਪੈਸਿਆਂ ਦੀ ਬਾਰਿਸ਼ ਹੋ ਜੂ ਇੱਕ ਵਾਰੀ ਚੱਲਿਆ ਤਾਂ।
ਲਓ ਜੀ, ਆ ਤੁਸੀਂ ਪਟਾਕਾ ਚਲਾਓਗੇ ਤੇ ਘਰ ਦੇ ਵਿੱਚ ਮਨੀ ਮਨੀ ਹੋ ਜਾਊਗੀ ਤੁਹਾਡੇ, ਜਿੰਨੀ ਮਰਜ਼ੀ ਇਕੱਠੀ ਕਰ ਲਿਓ।
ਵੇਖੋ, ਸਾਰੀ ਵੈਰਾਈਟੀ ਲੱਗੀ ਹੋਈ ਆ। ਤੇ ਮੈਂ ਸਾਰੇ ਭਰਾਵਾਂ ਅੱਗੇ ਇਹੀ ਰਿਕੁਐਸਟ ਕਰਦਾ ਵਾਂ ਕਿ ਤੁਸੀਂ ਆਓ ਤੇ ਪੰਕਜ ਭਾਜੀ ਦੇ ਕੋਲੋਂ ਆ ਕੇ ਪਟਾਕੇ ਲੈ ਕੇ ਜਾਓ, ਜਿਹੜੀ ਜਿਹੜੀ ਤੁਹਾਨੂੰ ਵੈਰਾਈਟੀ ਚਾਹੀਦੀ ਆ। ਤੇ ਐਡਰੈਸ ਇਹ ਹੈਗਾ ਨੇ ਆਪਣਾ ਮਾਤਾ ਗੁਜਰੀ ਚੌਂਕ, ਤੇ ਮਾਤਾ ਗੁਜਰੀ ਚੌਂਕ ਦੇ ਨਾਲ ਹੀ ਪੰਕਜ ਭਾਜੀ ਦੀ ਮਸ਼ਹੂਰ ਦੁਕਾਨ ਨੇ। ਆ ਚੈੱਕ ਕਰੋ, ਹਾਰਡਵੇਅਰ ਦੀ ਸ਼ਾਪ ਨੇ ਭਾਜੀ ਦੀ। ਤੇ ਆਓ, welcome ਸਾਰਿਆਂ ਨੂੰ, ਮਿਲਦੇ ਆ ਤੁਹਾਨੂੰ ਇਸ ਸ਼ਾਪ ਤੇ। ਆ ਜਾਓ ਮੇਰੇ ਭਰਾ ਸਾਰੇ, ਕਰਦੇ ਪਏ ਆ ਵੇਟ। ਕੱਲ ਦਾ ਦਿਨ ਵਾ ਦੀਵਾਲੀ ਦੇ ਵਿੱਚ, ਤੇ ਜ਼ਰੂਰ ਆਇਓ। ਆ ਭਰਾ ਕੋ ਵੀ ਇੱਕ ਵਾਰੀ ਮੈਂ ਤੁਹਾਨੂੰ ਘੁਮਾ ਦਿੰਦਾ, ਭਰਾ ਵੀ ਤੁਹਾਨੂੰ ਕਹੇਗਾ ਕਿ welcome ਕਰੇਗਾ ਤੁਹਾਡਾ।
ਤੁਹਾਡੇ ਸਾਰੇ ਵੀਰਾਂ ਦਾ welcome ਹੈ ਜੀ। ਹੈਪੀ ਦੀਵਾਲੀ। ਸਭ ਦੀ ਦੀਵਾਲੀ ਧਮਾਕੇਦਾਰ ਹੋਣੀ ਚਾਹੀਦੀ ਹੈ, ਸਾਰੀ ਕਲਰਫੁਲ ਦੀਵਾਲੀ। ਹੈਪੀ ਦੀਵਾਲੀ।
ਲਓ ਜੀ, ਭਰਾ ਕਹਿ ਰਿਹਾ ਸਾਰਿਆਂ ਦੀ ਦੀਵਾਲੀ ਹੈਪੀ ਹੋਣੀ ਚਾਹੀਦੀ ਆ, ਤੇ ਹੈਪੀ ਹੋਏਗੀ। ਪਰਮਾਤਮਾ ਸਭ ਨੂੰ ਤੰਦਰੁਸਤੀ ਤੇ ਵਧੀਆ ਵਧੀਆ ਦਿਨ ਕੱਢੇ ਇਸ ਦੀਵਾਲੀ ਦਾ। ਤੇ ਆਜੋ ਫਿਰ ਮਿਲਦੇ ਆ।